ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਸਾਡੇ YouTube channel ਤੇ,
ਡਿਸਕਸ਼ਨ ਵਿਦ ਨੂਸਸ।
ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆ ਰਹੇ ਹਾਂ। ਜਿਵੇਂ ਕਿ ਅਸੀਂ ਕੱਲ ਵਾਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਕਿ ਅਸੀਂ ਹਰ ਰੋਜ਼ 90 ਡੇਜ਼ ਦੀ ਸੀਰੀਜ਼ ਲੈ ਕੇ ਆਵਾਂਗੇ। ਹਰ ਰੋਜ਼ ਅਸੀਂ ਕਿਸੇ ਨਾ ਕਿਸੇ ਟੌਪਿਕ ਉੱਤੇ ਡਿਸਕਸ਼ਨ ਕਰਕੇ ਵੀਡੀਓ ਪਾਵਾਂਗੇ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਜਿਵੇਂ ਕਿ ਕਹਿ ਸਕਦੇ ਹਾਂ ਕਿ ਹਰ ਇੱਕ ਦੇ ਵਿੱਚ ਕੋਈ ਨਾ ਕੋਈ ਸ਼ੌਂਕ ਹੁੰਦਾ ਹੈ, ਕਿਸੇ ਦਾ ਕੋਈ ਸ਼ੌਂਕ ਹੁੰਦਾ ਹੈ, ਕਿਸੇ ਦਾ ਕੋਈ, ਹਰ ਇੱਕ ਦੀ ਭਾਵਨਾਵਾਂ ਅਲੱਗ-ਅਲੱਗ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਅੱਜ ਸਾਡੇ ਟੌਪਿਕ ਦਾ ਨਾਮ ਹੈ ਜੀ ਸ਼ੌਂਕ। ਅੱਜ ਆਪਾਂ ਗੱਲ ਕਰਾਂਗੇ ਮੰਮਾ ਜੀ ਦੇ ਨਾਲ ਕਿ ਇਹਨਾਂ ਨੂੰ ਕਿਹਨਾਂ ਕਿਹੜੀਆਂ ਚੀਜ਼ਾਂ ਦਾ ਸ਼ੌਂਕ ਹੈ। ਉਹਨਾਂ ਸ਼ੌਂਕਾਂ ਦੇ ਵਿੱਚ ਅਸੀਂ ਇੱਕ ਸ਼ੌਂਕ ਤੇ ਗੱਲ ਕਰਾਂਗੇ ਕਿ ਅਸੀਂ ਆਪਣੇ ਆਪ ਦੇ ਵਿੱਚ ਉਹ ਸ਼ੌਂਕ ਕਿੱਦਾਂ ਪੈਦਾ ਕੀਤਾ, ਕਦੋਂ ਕੀਤਾ, ਕਿਸ ਤਰ੍ਹਾਂ ਕੀਤਾ, ਤਾਂ ਕਿ ਅਸੀਂ ਉਹ ਸ਼ੌਂਕ, ਉਹ ਆਪਣਾ ਤਜਰਬਾ, ਉਹ ਆਪਣੀਆਂ ਭਾਵਨਾਵਾਂ ਤੁਹਾਡੇ ਸਾਹਮਣੇ ਰੱਖ ਸਕੀਏ, ਤਾਂ ਕਿ ਤੁਹਾਡੇ ਵਿੱਚ ਵੀ ਕੋਈ ਨਾ ਕੋਈ ਉਸ ਤਰ੍ਹਾਂ ਦਾ ਸ਼ੌਂਕ ਪੈਦਾ ਹੋਏਗਾ ਹੀ। ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰਿਓ। ਚਲੋ ਜੀ, ਸੁਣਦੇ ਹਾਂ ਅਸੀਂ ਇਹਨਾਂ ਦਾ ਸ਼ੌਂਕ। ਹਾਂਜੀ ਮੰਮਾ ਜੀ, ਤੁਸੀਂ ਦੱਸੋ ਤੁਹਾਡਾ ਕੀ ਸ਼ੌਂਕ ਹੈ?
ਮੈਂ
ਕਿਹੜੇ ਸ਼ੌਂਕ ਦੀ ਤੁਸੀਂ ਅੱਜ ਗੱਲ ਕਰਨਾ ਚਾਹੁੰਦੇ ਹੋ?
ਮੈਂ ਗੱਲ ਕਰਾਂਗੀ ਆਪਣੇ ਸ਼ੌਂਕ ਦੀ। ਤੁਸੀਂ ਮੈਨੂੰ ਪਹਿਲਾਂ ਵੀ ਕਈ ਵਾਰੀ ਇਹ ਪੁੱਛਿਆ ਤੇ ਅੱਜ ਵੀ ਪੁੱਛ ਰਹੇ ਸੀ।
ਹਾਂਜੀ।
ਤੇ ਤੁਸੀਂ ਕੀਤੀ ਸੀ ਗੱਲ ਫੁੱਲ ਪੇੜ ਪੌਦਿਆਂ ਦੀ।
ਹਾਂਜੀ।
ਕਿ ਮੰਮਾ ਮੈਨੂੰ ਦੱਸੋ ਵੀ ਤੁਹਾਨੂੰ ਕਿੱਥੋਂ ਸ਼ੌਂਕ ਪੈਦਾ ਹੋਇਆ ਸੀ।
ਹਾਂਜੀ।
ਵੀ ਮੈਂ ਜਦੋਂ ਦੀ ਵਿਆਹੀ ਆਈ ਹਾਂ, ਮੈਂ ਤੁਹਾਨੂੰ ਹਮੇਸ਼ਾ ਦੇਖਦੀ ਹਾਂ ਤੁਸੀਂ ਸ਼ੌਂਕ ਰੱਖਦੇ ਹੋ ਘਰ ਦੇ ਵਿੱਚ ਗਮਲੇ, ਪੇੜ ਪੌਦੇ, ਛੋਟੇ ਵੱਡੇ, ਚਾਹੇ ਉਹਨੂੰ ਫੁੱਲ ਲੱਗਣ ਨਾ ਲੱਗਣ, ਪਰ ਤੁਹਾਨੂੰ ਸ਼ੌਂਕ ਹੈ ਕਿ ਮੈਂ ਬੂਟਾ ਲਾ ਦਾਂ।
ਹਾਂਜੀ।
ਹੈਨਾ? ਤੇ ਉਹ ਮੈਨੂੰ ਸ਼ੌਂਕ ਕਿੱਥੋਂ ਆਇਆ? ਮੇਰਾ ਬਚਪਨਾ ਸੀ।
ਹਾਂਜੀ, ਤੁਸੀਂ ਆਪਣਾ ਬਚਪਨਾ ਸਾਡੇ ਨਾਲ ਸ਼ੇਅਰ ਕਰੋ।
ਮੇਰਾ ਬਚਪਨਾ ਸੀ, ਮੈਂ ਘੱਟੋ ਘੱਟ ਮੈਨੂੰ ਲੱਗਦਾ ਵੀ ਮੈਂ 8 ਜਾਂ 10 ਸਾਲਾਂ ਦੀ ਹੋਣੀ ਆ।
ਹਾਂਜੀ।
ਸਾਡੇ ਗੁਆਂਢ ਵਿੱਚ ਨਾ ਇੱਕ ਜਲੰਧਰ ਤੋਂ ਕੋਈ ਫੈਮਿਲੀ ਆਈ ਸੀ।
ਹਾਂਜੀ।
ਉਹ ਆਪਣਾ ਜਲੰਧਰ ਦੇ ਵਿੱਚ ਰਹਿੰਦੇ ਸੀ, ਉੱਥੋਂ ਸਾਰੀ ਜ਼ਮੀਨ ਜਾਇਦਾਦ ਵੇਚ ਕੇ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਨਾ ਇੱਥੇ ਸਾਡੇ ਲਾਗੇ ਆ ਕੇ ਸਾਰੀ ਜ਼ਮੀਨ ਲੈ ਲਈ।
ਹਾਂਜੀ।
ਉਹਨਾਂ ਦੀਆਂ ਦੋ ਫੈਮਲੀਆਂ ਸੀ।
ਅੱਛਾ ਜੀ।
ਤੇ ਉਹ ਦੋ ਫੈਮਲੀਆਂ ਦੇ ਵਿੱਚੋਂ ਨਾ ਉਹਨਾਂ ਦਾ ਇੱਕ ਫੈਮਿਲੀ ਦੇ ਦੋ ਬੱਚੇ ਸੀ।
ਹਾਂਜੀ।
ਉਹ ਸਭ ਤੋਂ ਛੋਟੇ ਬੱਚੇ ਸੀ, ਇੱਕ ਮੁੰਡਾ ਤੇ ਇੱਕ ਕੁੜੀ।
ਹਾਂਜੀ।
ਉਹਨਾਂ ਨੂੰ ਫੁੱਲਾਂ ਦਾ ਬਹੁਤ ਸ਼ੌਂਕ ਸੀ।
ਅੱਛਾ ਜੀ।
ਮੈਂ ਫਿਰ ਜਦੋਂ ਉਹਨਾਂ ਨੂੰ ਵੇਖਣਾ, ਤੇ ਉਹਨਾਂ ਨੇ ਕਦੇ ਕੋਈ ਬੂਟਾ ਲਾਉਣਾ, ਕਦੇ ਕੋਈ ਲਾਉਣਾ ਘਰ ਦੇ ਵਿੱਚ, ਕੰਧਾਂ ਦੇ।
ਹਾਂਜੀ,
ਪਹਿਲਾਂ ਦੇਖਿਆ ਤੁਸੀਂ ਕਿੱਡੇ ਕਿੱਡੇ ਵਿਹੜੇ ਹੁੰਦੇ ਸੀ, ਹਨਾ?
ਹਾਂਜੀ ਹਾਂਜੀ।
ਤੇ ਚਾਰ ਦੀਵਾਰੀ ਕੀਤੀ ਹੁੰਦੀ ਸੀ, ਸਿੰਪਲ ਜਿਹੇ ਘਰ ਹੁੰਦੇ ਸੀ।
ਹਾਂਜੀ ਹਾਂਜੀ।
ਤਾਂ ਉਹਨਾਂ ਨੇ ਸਾਰੇ ਪਾਸੇ ਬੂਟੇ ਲਾਏ ਹੋਣੇ।
ਤੇ ਕਿਸੇ ਨੂੰ ਫੁੱਲ ਵਾਈਟ ਰੋਜ਼ ਤੇ ਇਸ ਤਰ੍ਹਾਂ ਅਲੱਗ-ਅਲੱਗ ਕਲਰਾਂ ਦੇ ਫੁੱਲ ਲਾਉਣੇ, ਤੇ ਉਹਨਾਂ ਨੂੰ ਦੇਖ ਕੇ ਮੈਨੂੰ ਬੜਾ ਸ਼ੌਂਕ ਜਾਗਿਆ।
ਹਾਂਜੀ। ਔਰ ਸ਼ੌਂਕ ਉਹ ਤੁਹਾਡਾ ਅੱਜ ਤੱਕ ਵੀ ਜਾਗਿਆ ਹੋਇਆ ਹੈ।
ਤੇ ਉਹ ਸ਼ੌਂਕ ਮੇਰਾ ਉਦੋਂ ਦਾ ਪਿਆ ਹੋਇਆ, ਮੈਂ ਅੱਜ ਤੱਕ ਉਹ ਮੇਰਾ ਬਰਕਰਾਰ ਹੈ।
ਹਾਂਜੀ।
ਤੇ ਉੱਥੇ ਮੈਂ ਨਾ ਉਹਨਾਂ ਨੂੰ ਦੇਖ ਕੇ, ਉਹਨਾਂ ਦੇ ਘਰੋਂ ਨਾ ਜਿੱਦਾਂ ਬੀਜ ਡਿੱਗ ਜਾਂਦੇ ਨੇ, ਨਿੱਕੇ ਨਿੱਕੇ ਬੀਜ ਡਿੱਗ ਗਏ, ਮੈਂ ਉੱਥੋਂ ਉਹਨਾਂ ਨੂੰ, ਉਹਨਾਂ ਦੇ ਉਹ ਛੋਟੇ ਛੋਟੇ ਬੂਟੇ ਜੰਮ ਪੈਣੇ।
ਹਾਂਜੀ।
ਜਦੋਂ ਕੋਈ ਮੌਸਮ ਆਉਣਾ ਬਰਸਾਤ ਦਾ, ਤੇ ਉਹ ਬੜੇ ਸੋਹਣੇ ਹੋਣੇ, ਤੇ ਮੈਂ ਨਾ ਉਹ ਪੱਟ ਲਿਆਣੇ।
ਹਾਂਜੀ। ਹਾਂਜੀ।
ਤੇ ਮੈਂ ਆਪਣੇ ਘਰ ਦੇ ਆਲੇ ਦੁਆਲੇ, ਆਪਣੀ ਚਾਰ ਦੀਵਾਰੀ ਦੇ ਨੇੜੇ, ਸਾਡਾ ਸਿੰਪਲ ਜਿਹਾ ਘਰ ਹੁੰਦਾ ਸੀ ਤੇ ਬਹੁਤਾ ਸੋਹਣਾ ਵੀ ਨਹੀਂ ਸੀ ਹੁੰਦਾ, ਪਰ ਵਿਹੜਾ ਸਾਡਾ ਵੀ ਬਹੁਤ ਵੱਡਾ ਸੀ।
ਹੂੰ। ਹਾਂਜੀ। ਅੱਛਾ ਜੀ।
ਫਿਰ ਮੈਂ ਉੱਥੇ ਫੁੱਲ ਲਾਣੇ ਸ਼ੁਰੂ ਕਰਤੇ, ਇੱਕ ਇੱਕ ਦੋ ਦੋ, ਕਿਤੋਂ ਖਰੀਦਿਆ ਨਹੀਂ, ਕਿਤੋਂ ਲੈਣ ਨਹੀਂ ਗਈ, ਬਸ ਉਹਨਾਂ ਤੋਂ ਲਿਆਣੇ ਤੇ ਲਾ ਦੇਣੇ।
ਓਕੇ। ਹੂੰ।
ਹੌਲੀ ਇੱਕ ਇੱਕ ਦੋ ਦੋ ਚਾਰ ਚਾਰ ਕਰਦੇ ਕਰਦੇ ਸਾਡੀ ਚਾਰ ਦੀਵਾਰੀ ਸਾਰੀ ਭਰ ਗਈ।
ਓਕੇ।
ਤੇ ਫਿਰ ਮੈਂ ਸੈਂਟਰ ਦੇ ਵਿੱਚ ਵੀ ਇੱਕ ਚੌਰਸ ਜਿਹਾ ਬਣਾ ਲਿਆ ਤੇ ਆਪੇ ਹੀ ਕਰਕੇ ਸਾਰਾ।
ਹਾਂਜੀ।
ਜਦੋਂ ਮੇਰੇ ਕੋਲ ਵੇਲ ਟਾਈਮ ਹੋਣਾ, ਸਕੂਲ ਵੀ ਜਾਣਾ, ਪੜ੍ਹਨ ਤੋਂ ਬਾਅਦ ਜਦੋਂ ਮੈਂ ਆਉਣਾ, ਮੈਂ ਸਭ ਤੋਂ ਪਹਿਲਾਂ ਦੇਖਣਾ ਇਹ ਬੂਟਾ ਇੰਨਾ ਕੁ ਸੀ ਤੇ ਅੱਜ ਕਿੱਡਾ ਹੋ ਗਿਆ।
ਹੂੰ। ਓ।
ਸਵੇਰੇ ਉੱਠਣਾ ਤੇ ਉਹ ਵੀ ਦੇਖਣਾ ਇਹਨੂੰ ਕਿੰਨੇ ਫੁੱਲ ਲੱਗੇ ਨੇ ਅੱਜ।
ਹੂੰ।
ਸਵੇਰੇ ਉੱਠਦੇ ਸਾਰ ਗੱਲਾਂ ਕਰਨੀਆਂ ਫੁੱਲਾਂ ਨਾਲ, ਪਾਣੀ ਪਾਉਣਾ, ਫਿਰ ਸ਼ਾਮਾਂ ਨੂੰ ਪਾਣੀ ਪਾਉਣਾ। ਫਿਰ ਚਲੋ ਕਰਦੇ ਕਰਦੇ ਮੇਰਾ ਸ਼ੌਂਕ ਇਹ ਇੰਨਾ ਕੁ ਹੋ ਗਿਆ, ਸਾਡਾ ਸਾਰਾ ਵਿਹੜਾ ਭਰ ਗਿਆ। ਇੱਕ ਵਾਰੀ ਦੀ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਗੱਲ ਕਰਦੇ ਕਰਦੇ ਮੈਨੂੰ ਯਾਦ ਆਈ।
ਹਾਂ। ਹਾਂਜੀ, ਦੱਸੋ।
ਤੇ ਉਹਨਾਂ ਬੂਟੇ ਇੰਨੇ ਕੁ ਹੋ ਗਏ ਨਾ, ਜਿਨ੍ਹਾਂ ਨੂੰ ਅੱਜ ਕੱਲ੍ਹ ਗੁਲਾਬੀ ਜੇ ਵਾਈਟ ਵਾਈਟ ਫੁੱਲ ਲੱਗਦੇ ਨੇ, ਤੇ ਉਹ ਨਾ ਇੰਨੇ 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 ਵੱਡੇ ਵੱਡੇ ਹੋ ਗਏ।
ਹਾਂਜੀ।
ਤੇ ਇੱਕ ਵਾਰੀ ਸਾਡੇ ਉਹਦੇ ਟਾਹਲੀ ਦਾ ਪੇੜ ਹੁੰਦਾ ਸੀ, ਉਹਦੇ ਆਲੇ ਦੁਆਲੇ ਵੀ ਮੈਂ ਉਹ ਬੂਟੇ ਲਾਤੇ ਸੀ।
ਓਕੇ। ਅੱਛਾ ਜੀ।
ਉਹ ਇੰਨੇ ਕੁ ਹੋ ਗਏ ਨਾ, ਜਿਵੇਂ ਬਰਸਾਤ ਦਾ ਕੱਚਾ ਜਿਹਾ ਮੌਸਮ ਹੁੰਦਾ, ਤੇ ਉਹ ਨਾ ਮੈਂ ਝਾੜੂ ਮਾਰਨਾ ਜਦੋਂ, ਵਿਹੜੇ ਦੀ ਸਫਾਈ ਕਰਨੀ ਰੋਜ਼, ਦੋ ਦੋ ਟਾਈਮ ਵੀ ਵਿਹੜੇ ਦੀ ਸਫਾਈ ਕਰਨੀ, ਪਿੰਡਾਂ ਦੇ ਵਿੱਚ ਪੱਤੇ ਡਿੱਗ ਜਾਂਦੇ ਸੀ, ਹਨਾ।
ਹਾਂਜੀ। ਹਾਂਜੀ।
ਤੇ ਉਹ ਨਾ ਇੱਕ ਦਿਨ ਝਾੜੂ ਮਾਰਦੇ ਮਾਰਦੇ ਕੀ ਹੋਇਆ, ਤੇ ਉਹ ਬੂਟਿਆਂ ਦੇ ਥੱਲੇ ਨਾ ਮੈਂ ਇੰਝ ਉੱਪਰ ਨੂੰ ਚੱਕੇ ਤੇ ਉਹਨਾਂ ਦੇ ਥੱਲੇ ਝਾੜੂ ਮਾਰਿਆ, ਤੇ ਉੱਥੋਂ ਇੰਨਾ ਵੱਡਾ ਸੱਪ ਨਿਕਲਿਆ।
ਹੂੰ। ਹੂੰ। ਓ।
ਤੇ ਸੱਪ ਨਿਕਲਿਆ, ਇੱਕਦਮ ਡਰ ਗਈ, ਹਨਾ। ਤੇ ਚਲੋ ਕੋਈ ਗੱਲ ਨਹੀਂ, ਮੈਂ ਡਰੀ। ਉਹ ਸੱਪ ਮੈਨੂੰ ਸ਼ੁਰੂ ਤੋਂ ਹੀ ਬਹੁਤ ਦਿਖਦੇ ਸੀ ਕੁਦਰਤੀ ਮੈਨੂੰ, ਮੈਂ ਡਰਦੀ ਵੀ ਸੱਪਾਂ ਤੋਂ ਬਹੁਤ ਸੀ ਤੇ ਦਿਖਦੇ ਵੀ ਮੈਨੂੰ ਹੀ ਸੀ। ਸਾਰੇ ਪਰਿਵਾਰ ਚੋਂ, ਘਰ 'ਚ ਕਿਸੇ ਨੂੰ ਨਹੀਂ ਸੀ ਦਿਖਦੇ, ਤੇ ਘਰ ਦੇ ਵਿੱਚ ਡਰਾਇਆ ਵੀ ਮੈਨੂੰ ਹੀ ਜਾਂਦਾ ਸੀ।
ਓਕੇ।
ਜਦੋਂ ਵੇਲਾ ਕੁਵੇਲਾ ਉਹਨਾਂ ਨਲਕੇ ਤੋਂ ਪਾਣੀ ਭਰਨ ਜਾਣਾ, ਤਦ ਵੀ ਮੈਨੂੰ ਐਵੇਂ ਉਹਨਾਂ ਨੇ ਮੈਨੂੰ ਡਰਾਉਣਾ, ਦੇਖੀ ਬਚਾ ਕੇ ਜਾਈ, ਸੱਪ ਨਾ ਆ ਜੇ।
ਓਕੇ। ਪਹਿਲਾਂ ਪਹਿਲਾਂ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਕਰਦੇ ਹੁੰਦੇ ਸੀ ਪਿੰਡਾਂ ਦੇ ਵਿੱਚ।
ਹਾਂ, ਘਰਦੇ ਨੇ ਨਾ ਮਜ਼ਾਕ ਦੇ ਵਿੱਚ ਮੈਨੂੰ ਡਰਾ ਦੇਣਾ, ਹਨਾ।
ਆਪਣੀ ਸਟੋਰੀ ਦੱਸਦੇ ਦੱਸਦੇ ਇਮੋਸ਼ਨਲ ਵੀ ਹੋ ਰਹੇ ਨੇ। ਬਚਪਨ ਹੀ ਇੱਕ ਸਾਡਾ ਇਸ ਤਰ੍ਹਾਂ ਦਾ ਹੁੰਦਾ ਕਿ ਜਦੋਂ ਅਸੀਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਦੇ ਹਾਂ ਕਿ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ ਕਿ ਉਹ ਸਮਾਂ ਕਿਸ ਤਰ੍ਹਾਂ ਦਾ ਸੀ ਤੇ ਅੱਜ ਸਾਡਾ ਸਮਾਂ ਕਿਸ ਤਰ੍ਹਾਂ ਦਾ ਹੈ। ਤੇ ਅੱਜ ਵੀ ਫੁੱਲਾਂ ਦਾ ਸ਼ੌਂਕ ਹੈ ਮੰਮਾ ਨੂੰ ਤੇ ਅੱਜ ਵੀ ਮੰਮਾ ਨੇ ਆਪਣੀ ਗਾਰਡਨਿੰਗ ਬਾਹਰ ਕੀਤੀ ਹੋਈ ਹੈ। ਅਸੀਂ ਤੁਹਾਨੂੰ ਗਾਰਡਨਿੰਗ ਵੀ ਦਿਖਾਵਾਂਗੇ। ਆਪਾਂ ਅੱਗੇ ਸਟੋਰੀ ਸੁਣਦੇ ਹਾਂ।
ਤੇ ਚਲੋ ਉਹ ਸਮਾਂ ਲੰਘਿਆ ਹਨਾ, ਠੀਕ ਆ, ਮੈਂ ਉਸੇ ਤਰ੍ਹਾਂ ਚੱਲਦੀ ਰਹੀ, ਫੁੱਲ ਬੂਟੇ ਪੇੜ ਪੌਦੇ ਪਾਲਦੀ ਰਹੀ, ਉਹਨਾਂ ਨਾਲ ਸਵੇਰੇ ਉੱਠਣਾ, ਗੱਲਾਂ ਕਰਨੀਆਂ। ਤੇ ਅੱਜ ਕੱਲ੍ਹ ਦੁਪਹਿਰ ਖੜੀ ਦਾ ਫੇਰ ਫੈਸ਼ਨ ਦੁਬਾਰਾ ਆ ਗਿਆ ਹਨਾ।
ਬਿਲਕੁਲ।
ਤੇ ਪਹਿਲਾਂ ਤਾਂ ਇੱਕੋ ਹੀ ਕਲਰ ਹੁੰਦਾ ਸੀ, ਮਜੈਂਟਾ ਕਲਰ ਹਨਾ।
ਹਾਂਜੀ।
ਤੇ ਅੱਜ ਕੱਲ੍ਹ ਤਾਂ ਬੜੇ ਕਲਰਫੁੱਲ ਆ ਗਏ।
ਬਿਲਕੁਲ।
ਤੇ ਉਹ ਉਸ ਟਾਈਮ 'ਚ ਉਹੀ ਕਲਰ ਹੁੰਦਾ ਸੀ ਬਸ, ਉਹ ਮੈਂ ਬੜੀ ਲਾਉਣੀ। ਉਹਦੇ ਰੋਜ਼ ਸਵੇਰੇ ਉੱਠ ਕੇ ਦੇਖਣੇ ਵੀ ਅੱਜ ਕਿੰਨੇ ਫੁੱਲ ਆ ਰਹੇ ਨੇ। ਸਵੇਰੇ ਸਵੇਰੇ ਗਿਣਨੇ, ਸਕੂਲ ਜਾਣ ਤੋਂ ਪਹਿਲਾਂ ਗਿਣਨੇ।
ਓਕੇ।
ਫਿਰ ਉਹ ਦੁਪਹਿਰ ਤੱਕ ਉਹਨਾਂ ਦੀ ਐਵਰੇਜ ਹੁੰਦੀ ਸੀ, ਉਹ ਇੰਨੇ ਨੂੰ ਖਤਮ ਹੋ ਜਾਂਦੇ ਸੀ ਹਨਾ। ਰੋਜ਼ ਕੰਟੀਨਿਊ ਇਸ ਤਰ੍ਹਾਂ ਹੀ ਹੁੰਦਾ ਰਿਹਾ। ਚਲੋ ਸੇਵਾ ਹੁੰਦੀ ਰਹੀ ਬੂਟਿਆਂ ਦੀ। ਚਲੋ ਇਹ ਸਮਾਂ ਲੰਘਿਆ, ਬਹੁਤ ਸੋਹਣਾ ਸਮਾਂ ਸੀ ਇਹ, ਬਹੁਤ ਪਿਆਰਾ ਸਮਾਂ ਸੀ ਜਿਹੜਾ ਮੇਰੇ ਪੇਕੇ ਘਰ ਦੇ ਵਿੱਚ ਫੁੱਲਾਂ ਨਾਲ, ਫੁੱਲਾਂ ਨੂੰ ਪਾਲਦਿਆਂ, ਫੁੱਲਾਂ ਨਾਲ ਗੱਲਾਂ ਕਰਦਿਆਂ ਸਮਾਂ ਗੁਜ਼ਰਿਆ। ਕੰਮ ਵੀ ਤੇ ਇਹ ਮੈਂ ਫੁੱਲਾਂ ਦੀ ਬੜੀ ਸੇਵਾ ਕੀਤੀ।
ਤਾਂ ਹੀ ਤੁਸੀਂ ਫੁੱਲਾਂ ਵਰਗੇ ਹੋ।
ਤੇ ਮੈਨੂੰ ਫੁੱਲਾਂ ਦੀ ਮਤਲਬ ਜਿਵੇਂ ਕੀ ਕਹਿੰਦੇ ਹੁੰਦੇ ਆ ਵੀ ਮੈਨੂੰ ਫੁੱਲਾਂ ਦੀ ਰਾਣੀ ਕਹਿੰਦੇ ਹੁੰਦੇ ਸੀ ਘਰ ਦੇ ਵਿੱਚ, ਵੀ ਇਹ ਫੁੱਲਾਂ ਦੀ ਰਾਣੀ ਆ।
ਰਹਿੰਦੇ ਵੀ ਰਾਣੀਆਂ ਵਾਂਗੂ ਹੀ ਹੋ।
ਤੇ ਚਲੋ ਉਸ ਤੋਂ ਬਾਅਦ ਵੱਡੇ ਹੋ ਗਏ ਹਨਾ, ਤੇ ਵਿਆਹ ਹੋ ਗਿਆ, ਆ ਗਏ ਸਹੁਰੇ ਪਰਿਵਾਰ 'ਚ। ਤੇ ਸਹੁਰੇ ਪਰਿਵਾਰ 'ਚ ਆਏ, ਉੱਥੇ ਮੈਂ ਉੱਥੋਂ ਵਿਆਹ ਹੋਇਆ, ਉੱਥੋਂ ਅਸੀਂ ਬੇਲੇ 'ਚ ਆ ਗਏ। ਬੇਲੇ ਤੋਂ ਸ਼ਾਰਟ ਸ਼ਾਰਟ ਮੈਂ ਤੁਹਾਨੂੰ ਦੱਸਦੀ ਹਾਂ। ਉੱਥੇ ਮੈਂ ਇੱਕ ਦਿਨ ਬੇਲੇ ਤੋਂ ਫੇਰ ਪਿੰਡ ਚਲੀ ਗਈ, ਉੱਥੇ ਗਮਲੇ ਵੇਚਣ ਵਾਲਾ ਆ ਗਿਆ। ਤੇ ਮੈਂ ਉੱਥੋਂ ਪਹਿਲੀ ਵਾਰੀ ਫੇਰ ਮੈਂ 10 ਗਮਲੇ ਖਰੀਦੇ।
ਓਕੇ।
10 ਗਮਲੇ ਖਰੀਦੇ, ਫਿਰ ਉਹਨਾਂ 'ਚ ਮੈਂ ਬੂਟੇ ਲਾਏ। 10 ਤੋਂ ਵੱਧਦੇ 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 ਅੱਜ ਮਤਲਬ ਇੰਨੇ ਹੋ ਗਏ ਨੇ, ਸਾਰਾ ਛੱਤ ਭਰ ਦਿੱਤੀ ਆ।
ਹਾਂਜੀ।
ਪਰ ਮੈਨੂੰ ਕਿਤੇ ਪੇੜ ਪੌਦਾ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ। ਮੈਨੂੰ ਇਹ ਨਹੀਂ ਹੈਗਾ ਕਿ ਫੁੱਲ ਇਹਨੂੰ ਲੱਗਣ ਜਾਂ ਆਹ ਫੁੱਲ ਸਾਤ ਦਾ ਆਉਂਦਾ, ਆਪਣੇ ਆਪ ਉੱਗ ਪੈਂਦਾ ਆ, ਹੈ ਨਾ। ਤੇ ਉਹ ਬੂਟੇ ਬਣ ਜਾਂਦੇ ਨੇ, ਮੈਂ ਉਹਨਾਂ ਨੂੰ ਅਲੱਗ-ਅਲੱਗ ਕਰਕੇ ਫਿਰ ਗਮਲਿਆਂ 'ਚ ਲਾ ਦਿੰਦੀ ਹਾਂ।
ਫੇਰ ਗਮਲਾ ਚਲਾ।
ਤੇ ਹੁਣ ਤੁਸੀਂ ਦੇਖੋ ਛੱਤ ਦੇ ਉੱਤੇ ਨਾ ਸਾਡਾ ਇੰਨਾ ਸੋਹਣਾ ਬਣਿਆ ਹੋਇਆ ਆ, ਬਾਹਰ ਨਿਕਲੋ ਤੇ ਇੱਕਦਮ ਐਵੇਂ ਮਹਿਸੂਸ ਹੁੰਦਾ ਵੀ ਜੇ ਆਪਾਂ ਇਮੈਜਨ ਕਰੀਏ ਅੱਖਾਂ ਦੇ ਅੱਗੇ ਵੀ ਇਹ ਮਤਲਬ ਇੱਕਦਮ ਤਾਂ ਬੜਾ ਪਿਆਰਾ ਜਿਹਾ ਲੱਗਦਾ ਵੀ ਅਸੀਂ ਕਿਹੜੀ ਲੋਕੇਸ਼ਨ 'ਚ ਬੈਠੇ ਹਾਂ।
ਹਾਂਜੀ।
ਬਹੁਤ ਪਿਆਰਾ, ਤੁਸੀਂ ਦੇਖਣਾ ਦੇਖ ਸਕਦੇ ਹੋ।
ਹਾਂਜੀ, ਤੁਹਾਨੂੰ ਅਸੀਂ ਆਪਣਾ ਗਾਰਡਨ ਵੀ ਦਿਖਾਵਾਂਗੇ। ਜਿਵੇਂ ਕਿ ਮੰਮਾ ਨੇ ਦੱਸਿਆ ਕਿ ਇਹਨਾਂ ਨੂੰ ਫੁੱਲ ਬੂਟਿਆਂ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਹੈ, ਪਰ ਅੱਜ ਕੱਲ ਮੈਂ ਦੇਖ ਰਹੀ ਹਾਂ ਅੱਜ ਕੱਲ ਦੇ ਬੱਚਿਆਂ ਨੂੰ ਬਹੁਤ ਘੱਟ ਸ਼ੌਂਕ ਆ। ਅੱਜ ਕੱਲ ਦੇ ਬੱਚੇ ਸਿਰਫ ਮੋਬਾਈਲਾਂ ਦੇ, ਲੈਪਟਾਪ ਤੇ ਟੀਵੀ ਲਈ ਰਹਿ ਗਏ ਨੇ ਤੇ ਉਹੀ ਦੇਖਦੇ ਨੇ, ਤੇ ਫੁੱਲ ਬੂਟਿਆਂ ਲਈ ਤਾਂ ਬਹੁਤ ਜ਼ਿਆਦਾ ਸ਼ੌਂਕ ਘੱਟ ਗਿਆ। ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਬਹੁਤ ਘੱਟ ਨੇ। ਜਿਵੇਂ ਕਿ ਮੈਂ ਖੁਦ ਵੀ ਹਾਂ, ਮੈਂ ਖੁਦ ਬਹੁਤ ਘੱਟ ਮਤਲਬ ਕਿ ਪਾਣੀ ਪਾਉਂਦੀ ਹਾਂ, ਇੱਥੇ ਵੀ ਗਮਲਿਆਂ ਨੂੰ ਦੇਖਦੀ ਹਾਂ, ਬੂਟਿਆਂ ਲਈ ਜਾਂਦੀ ਹਾਂ, ਨੌਲੇਜ ਵੀ ਘੱਟ ਹੈ।
ਇਸ ਲਈ ਇਹਨਾਂ ਨੂੰ ਆਪਾਂ ਨੂੰ ਹਰ ਇੱਕ ਸ਼ੌਂਕ ਹੋਣਾ ਚਾਹੀਦਾ ਸਾਡੇ ਅੰਦਰ, ਤਾਂ ਕਿ ਅਸੀਂ ਆਪਣੇ ਸ਼ੌਂਕ ਨੂੰ ਪੂਰਾ ਕਰ ਸਕੀਏ। ਅਗਰ ਸਾਡਾ ਸ਼ੌਂਕ ਹੈ, ਅਸੀਂ ਪੂਰਾ ਕਰਾਂਗੇ ਤੇ ਸਾਡੇ ਮਨ ਨੂੰ ਵੀ ਸੰਤੁਸ਼ਟੀ ਪੈਦਾ ਹੁੰਦੀ ਹੈ। ਹੁਣ ਮੰਮਾ ਨੇ ਗਾਰਡਨਿੰਗ ਕੀਤੀ ਹੋਈ ਹੈ, ਗਮਲੇ ਲਗਾਏ ਹੋਏ ਨੇ, ਫੁੱਲ ਲਗਾਏ ਹੋਏ ਨੇ, ਡੇਲੀ ਜਾ ਕੇ ਦੇਖਦੇ ਨੇ, ਇਹਨਾਂ ਨੂੰ ਸਕੂਨ ਮਿਲਦਾ। ਇਹਨਾਂ ਨੂੰ ਇਹ ਹੁੰਦਾ ਕਿ ਮੈਂ ਹੋਰ ਗਮਲੇ ਲੈ ਕੇ ਆਵਾਂ, ਹੋਰ ਫੁੱਲ ਬੂਟੇ ਲਾਵਾਂ। ਇਸੇ ਤਰ੍ਹਾਂ ਦੋਸਤੋ, ਤੁਹਾਨੂੰ ਵੀ ਕੋਈ ਨਾ ਕੋਈ ਸ਼ੌਂਕ ਤੁਹਾਡਾ ਅੰਦਰ ਹੋਣਾ ਚਾਹੀਦਾ ਹੈ, ਜਿਹੜਾ ਕਿ ਤੁਸੀਂ ਪੂਰਾ ਕਰ ਸਕੋ ਤੇ ਆਪਣੇ ਪਰਿਵਾਰ ਦਾ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰ ਸਕੋ। ਅੱਜ ਕੱਲ੍ਹ ਦਰਖਤ ਬਹੁਤ ਘੱਟ ਨੇ, ਸਾਡੀਆਂ ਸੜਕਾਂ ਸੁੰਨੀਆਂ ਹੋ ਗਈਆਂ, ਰਸਤੇ ਸਾਡੇ ਚੌੜੇ ਹੋ ਗਏ, ਪਰ ਸਾਨੂੰ ਸਾਡੇ ਦਰਖਤ ਸਾਡੇ ਵੱਢੇ ਗਏ, ਜਿਹਦੇ ਨਾਲ ਸਾਨੂੰ ਸਾਡੀਆਂ ਠੰਡੀਆਂ ਛਾਵਾਂ ਵੀ ਸਾਡੇ ਤੋਂ ਖੋਹ ਲਿੱਤੀਆਂ ਗਈਆਂ, ਸਾਡੀਆਂ ਠੰਡੀਆਂ ਛਾਵਾਂ ਵੀ ਖੋ ਗਈਆਂ। ਅਸੀਂ ਕਿੱਥੇ ਬੈਠਣਾ? ਪਿੰਡਾਂ ਵਾਲੇ ਪਹਿਲੇ ਸਮੇਂ ਦੇ ਵਿੱਚ ਅਸੀਂ ਬੈਠਦੇ ਹੁੰਦੇ ਸੀ, ਇਕੱਠੇ ਬਹਿੰਦੇ ਸੀ, ਦਰਖਤਾਂ ਨੀਚੇ ਬੈਠਦੇ ਹੁੰਦੇ ਸੀ, ਅੰਦਰ ਤਾਂ ਬਹੁਤ ਘੱਟ ਬੈਠਦੇ ਸੀ। ਪਰ ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ, ਬਾਹਰ ਕੋਈ ਬੈਠਦਾ ਹੀ ਨਹੀਂ, ਸਭ ਏਸੀਆਂ ਨੀਚੇ ਬੈਠਦੇ ਨੇ। ਤੁਹਾਨੂੰ ਵੀ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ, ਪਾਣੀ ਪਾਉਣਾ ਚਾਹੀਦਾ ਰੁੱਖਾਂ ਦੇ ਵਿੱਚ, ਰੁੱਖ ਲਗਾਉਣੇ ਚਾਹੀਦੇ ਨੇ। ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਹਰ ਜਨਮ ਦਿਨ ਤੇ ਇੱਕ ਨਾ ਇੱਕ ਬੂਟਾ ਜ਼ਰੂਰ ਲਗਾਇਆ ਕਰੋ। ਚਲੋ ਹੁਣ ਆਪਾਂ ਤੁਹਾਨੂੰ ਸਾਡਾ ਗਾਰਡਨ ਦਿਖਾਉਂਦੇ।
ਹਨਾ।
ਹਾਂਜੀ।
ਹਾਂ, ਆਹ ਆਪਾਂ ਬੋਤਲਾਂ ਕੱਟੀਆਂ, ਇਹਨਾਂ ਦੇ ਗਮਲੇ ਬਣਾਏ ਛੋਟੇ ਛੋਟੇ, ਹਨਾ।
ਦੇਖੋ, ਛੋਟੇ ਛੋਟੀਆਂ ਬੋਟਲਸ ਦੇ ਕਟਿੰਗ ਕਰਕੇ ਆਪਾਂ ਨੇ ਦੁਪਹਿਰੀ ਖਿੜੀ ਲਗਾਈ ਹੈ।
ਤੇ ਇੱਧਰ ਆਲਣੇ ਲਾਏ ਨੇ ਦਰਖਤ ਤੇ।
ਇਸ ਤਰ੍ਹਾਂ ਮੰਮਾ ਨੂੰ ਚਿੜੀਆਂ ਦਾ ਬਹੁਤ ਸ਼ੌਂਕ ਹੈ, ਇਹਨਾਂ ਨੇ ਆਲਣੇ ਵੀ ਲਗਾਏ ਨੇ ਕਿ ਕੋਈ ਵੀ ਚਿੜੀ ਅਗਰ ਉੱਡ ਕੇ ਆਉਂਦੀ ਹੈ ਤਾਂ ਉਹਨਾਂ ਆਪਣੇ ਘਰ ਦੇ ਵਿੱਚ ਬੈਠ ਸਕੇ, ਆਪਣੇ ਆਲਣੇ ਦੇ ਵਿੱਚ ਬੈਠ ਸਕੇ।
ਆਹ ਦੇਖੋ, ਆਹ ਦੇਖੋ ਇੱਥੇ ਚਿੜੀਆਂ।
ਤੇ
ਇਹ ਇੱਥੇ ਨਾ ਸਿਮਰਨ ਹਮੇਸ਼ਾ ਚਿੜੀਆਂ ਰਹਿੰਦੀਆਂ ਤੇ ਇਹ ਜੋੜੇ ਜੋੜਾ ਬਣ ਕੇ ਉੱਡੀ ਜਾਂਦਾ ਆ।
ਹਾਂਜੀ। ਹਾਂਜੀ।
ਇਹਨਾਂ ਦੇ ਇਹ ਪੱਕੇ ਘਰ ਹੋ ਗਏ ਨੇ।
ਹਾਂਜੀ, ਦੇਖੋ ਦੋਸਤੋ, ਸਾਡਾ ਗਾਰਡਨ ਕਿੰਨਾ ਹੀ ਜ਼ਿਆਦਾ ਸੋਹਣਾ ਹੈ।
ਅਮਰੂਦਾਂ ਦੇ ਪੇੜ ਇਹ ਸਾਰੇ ਆਪੇ ਉਗਾ ਕੇ ਨਾ, ਪਨੀਰੀ ਆਪਣੇ ਆਪ ਉਗਾ ਕੇ ਲਗਾਈ ਆ, ਹੈਨਾ, ਬੂਟੇ ਬਣ ਕੇ ਲਗਾਤੇ ਅਲੱਗ-ਅਲੱਗ ਗਮਲਿਆਂ ਦੇ ਵਿੱਚ।
ਗ੍ਰੀਨਰੀ ਵੀ ਸੋਹਣੀ ਲੱਗਦੀ ਹੈ ਸਾਨੂੰ, ਗ੍ਰੀਨਰੀ ਵੀ ਵੱਧ ਤੋਂ ਵੱਧ ਦੇਖਣੀ ਚਾਹੀਦੀ ਹੈ।
ਵਧੀਆ ਲੱਗਦਾ ਸਵੇਰੇ ਸਵੇਰੇ ਉੱਠ ਕੇ।
ਜੀ, ਸਾਡੀ ਅੱਜ ਦੀ ਵੀਡੀਓ, ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਸਾਡਾ ਇਹ ਅਸੀਂ ਫਰੈਸ਼ਰ ਹਾਂ ਜੀ ਵੀਡੀਓ ਬਣਾਉਣ ਦੇ ਵਿੱਚ, ਹੌਲੀ ਹੌਲੀ ਸਿੱਖਦੇ ਜਾਵਾਂਗੇ ਜੀ ਤੇ ਕੁਝ ਤੁਹਾਡੇ ਤੋਂ ਸਿੱਖਾਂਗੇ, ਕੁਝ ਅਸੀਂ ਆਪਣੇ ਆਪ ਦੇ ਸਿੱਖਦੇ ਜਾਵਾਂਗੇ ਜੀ। ਸਾਡੀ ਵੀਡੀਓ ਦੇ ਵਿੱਚ ਕੋਈ ਵੀ ਗਲਤੀ ਹੋ ਗਈ, ਸਾਡੇ ਤੋਂ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਜੀ, ਮਾਫ ਕਰਨਾ ਜੀ। ਰੱਬ ਰਾਖਾ ਜੀ।